ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਪਾਂ ਨਵੀਂ ਵੀਡੀਓ। ਜੇ ਆਪਾਂ ਮੋਬਾਇਲ ਦੇ ਉੱਤੇ ਸਾਰੇ ਦੇਸ਼ ਦੇਖਣੇ ਹੋਣ, ਆਪਾਂ ਹੀ ਕਰਨਾ ਜੀ ਮੋਬਾਇਲ ਦੇ ਵਿੱਚ ਭਰਨਾ fly over the city. Fly over city ਭਰ ਕੇ ਤੇ ਕਲਿੱਕ ਕਰ ਦਿਓ ਜੀ। ਆਹ ਦੇਖੋ ਜੀ, ਇੱਕ ਆ ਗਿਆ ਏਅਰਪਲੇਨ ਸਿਟੀ ਫਲਾਈ ਓਵਰ, ਇਹ 'ਤੇ ਕਰ ਦਿਓ ਕਲਿੱਕ। ਦੇਖੋ ਜੀ, ਆਪਾਂ ਜੇ ਐਰੋਪਲੇਨ ਦੇ ਵਿੱਚ ਐਰੋਪਲੇਨ ਦੇ ਵਿੱਚ ਆਪਾਂ ਦੁਬਈ ਘੁੰਮਣਾ, ਇਹ 'ਤੇ ਜੀ ਗੋ ਫਲਾਈ 'ਤੇ ਕਰ ਦਾਂਗੇ। ਆਹ ਦੇਖੋ ਜੀ, ਸਾਰਾ ਦੁਬਈ ਜਹਾਜ਼ ਦੇ ਉੱਪਰ ਆਪਾਂ ਨੂੰ ਘੁਮਾਉਂਦੇ ਪੂਰੇ। ਆਪਾਂ ਅੱਗੇ ਜਿਹੜਾ ਡਰਾਈਵ, ਆਹ ਦੇਖੋ ਸਾਰੇ ਆਪਸ਼ਨ ਆ ਗਈਆਂ। ਡਰਾਈਵ ਤੁਰ ਕੇ ਦੇਖਣਾ ਜੀ ਆਪਾਂ, ਜਹਾਜ਼ ਦੇਖਣਾ। ਥੱਲੇ ਹੋਰ ਵੀ ਬਹੁਤ ਸਾਰੀਆਂ ਆਪਸ਼ਨਾਂ ਨੇ। ਆਹ ਦੇਖੋ ਜੀ, ਆਪਾਂ ਹੁਣ ਡਰਾਈਵਿੰਗ ਕਰਨੀ ਆ। ਚਲੋ ਨੇਪਾਲ ਡਰਾਈਵ ਕਰਨਾ ਜੀ ਆਪਾਂ, ਤੇ ਕਰਤਾ ਕਲਿੱਕ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਜੀ ਆਪਾਂ ਤੁਰ ਕੇ ਵੇਖਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਤੁਰ ਕੇ ਵੇਖਦੇ ਆਂਗੇ ਨਿਊਯਾਰਕ। ਜੇ ਵੀਡੀਓ ਵਧੀਆ ਲੱਗੀ।